ਪੰਜਾਬ_ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਨਿਰਦੇਸ਼ ਤੇ ਇਹ ਸਪੈਸ਼ਲ ਇਜਲਾਸ ਉਹਨਾਂ ਪਿੰਡਾਂ 'ਚ ਆ, ਜਿਹਨਾਂ ਪਿੰਡਾਂ 'ਚ ਹੜ੍ਹ ਦੀ ਪਾਣੀ ਵੜਿਆ, ਹੜ੍ਹ ਦੇ ਕਾਰਨ ਕੋਈ ਨੁਕਸਾਨ ਹੋਇਆ। ਸਭ ਤੋਂ ਪਹਿਲੋਂ ਅਸੀਂ ਇੱਕ ਕਮੇਟੀ ਬਣਾਣੀ ਹੈ, ਤੁਸੀਂ ਪਾਓ ਮਤਾ, ਸ਼ੁਰੂ ਕਰੋ। ਇਹ ਕਮੇਟੀ ਪਿੰਡ ਦੇ ਅੰਦਰ ਘਰ ਘਰ ਸਰਵੇ ਕਰੇਗੀ। ਕਿਸੇ ਦਾ ਕੋਈ ਪਸ਼ੂ ਮਰ ਗਿਆ, ਕਿਸੇ ਦੀ ਕੋਈ ਫਸਲ ਨੁਕਸਾਨੀ ਗਈ ਹੈ, ਉਹ ਕਿਹੜਾ ਪਰਿਵਾਰ ਹੈ ਜਿਸ ਪਰਿਵਾਰ ਦੇ ਝੋਨੇ ਦੇ ਖੇਤ 'ਚ ਪਾਣਾ ਪੈ ਗਿਆ, ਰੇਤਾ ਪੈ ਗਿਆ, ਥੱਲੇ ਨੱਪਿਆ ਗਿਆ, ਕਿਸੇ ਦਾ ਘਰ ਡਿੱਗ ਗਿਆ ਬਾਰਿਸ਼ਾਂ ਦੇ ਕਾਰਨ। ਇਹ ਸਰਵੇ ਸਾਰਾ ਇਸ ਕਮੇਟੀ ਨੇ ਕਰਨਾ। ਹੁਣੇ ਮੈਂ ਆਇਆ ਤੁਹਾਡੇ ਪਿੱਛੇ ਰਾਹ 'ਚ ਮੈਂ ਦੇਖਿਆ ਇੱਕ ਮੁੰਡਾ ਕਹਿੰਦਾ ਵੀ ਮੈਂ ਇੱਥੇ ਨਾਈ ਦੀ ਦੁਕਾਨ ਸੀ ਮੇਰੀ ਤੇ ਉਹ ਸਾਰੀ ਉਹਦਾ ਸਮਾਨ ਸਮੂਨ ਸਾਰਾ ਰੁੜ੍ਹ ਗਿਆ। ਇੱਕ ਇਲੈਕਟ੍ਰੀਸ਼ੀਅਨ ਦੀ ਦੁਕਾਨ ਸੀ, ਉਹਦਾ ਵੀ ਨਾਂ ਰੁੜ੍ਹ ਗਿਆ। ਸੋ ਇਹ ਜਿੰਨੇ ਵੀ ਨੁਕਸਾਨ ਹੋਏ ਆ, ਇਹਨਾਂ ਨੁਕਸਾਨਾਂ ਦੀ ਭਰਪਾਈ ਕਰਨ ਦੇ ਲਈ ਅਸੀਂ ਸਾਂਝੀ ਕਮੇਟੀ ਬਣਾ ਰਹੇ ਹਾਂ, ਇਸ ਕਰਕੇ ਵੀ ਇਹ ਕਮੇਟੀ ਘਰ ਘਰ ਜਾ ਕੇ ਕਿਸੇ ਦੀ ਸ਼ਿਕਾਇਤ ਨਾ ਰਵੇ।
ਇੱਕ ਤੇ ਇਹ ਜਿਹੜੇ ਸਬਜ਼ੀ ਵਾਲੇ ਬੈਠੇ ਦੇ ਨੇ, ਆਪਣੇ ਭਰਾ।
ਜੀ, ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਇਹਨਾਂ ਦਾ ਨੁਕਸਾਨ ਬੜਾ ਹੋਇਆ।
ਇਹ ਸਬਜ਼ੀ ਦਾ ਕੰਮ ਹੀ ਕਰਦੇ ਆ ਪ੍ਰੋਫੈਸ਼ਨਲੀ।
ਠੀਕ ਹੈ।
ਜ਼ਮੀਨ ਠੇਕੇ ਤੇ ਲੈ ਕੇ।
ਠੀਕ ਹੈ ਸਰ।
ਤੇ ਆਪਣੀ ਜਿਹੜੀ ਪਹਿਲੋਂ ਪਹੁੰਚ ਇਹ ਹੁੰਦੀ ਸੀ ਵੀ ਜਿਹੜਾ ਓਨਰ ਆ ਉਹਦੇ ਨਾਂ ਹੀ ਜਾਂਦਾ ਸੀ ਮੁਆਵਜ਼ਾ।
ਸਰ।
ਤੇ ਠੇਕੇ ਵਾਲਾ ਵਿਚਾਰਾ ਨੁਕਸਾਨ, ਉਹਨੇ ਤੇ ਠੇਕਾ ਭਰ ਦਿੱਤਾ ਦਾ ਹੁੰਦਾ।
ਠੀਕ ਹੈ।
ਤੇ ਉਹ ਮਾਲਕ ਮੁਆਵਜ਼ਾ ਵੀ ਲੈ ਜਾਂਦਾ ਤੇ ਠੇਕਾ ਵੀ ਲੈ ਜਾਂਦਾ, ਤੇ ਜਿਹਦਾ ਨੁਕਸਾਨ ਹੁੰਦਾ ਉਹ ਵਿਚਾਰਾ ਝੰਬਿਆ ਜਾਂਦਾ।
ਠੀਕ ਹੈ ਸਰ।
ਤੇ ਇਸ ਵਾਰ ਆਪਣੀ ਪਹੁੰਚ ਇਹ ਬਦਲ ਗਈ ਸੀ ਵੀ ਜਿਹੜਾ ਕਾਸ਼ਤਕਾਰ ਆ ਉਹਨੂੰ ਹੀ ਮਿਲੇਗਾ।
ਠੀਕ ਹੈ ਸਰ, ਮੈਂ ਲਾਂਦਾ ਮੈਸੇਜ।
ਹਾਂ, ਮਤਲਬ ਇਹਨਾਂ ਨੂੰ ਹੀ ਮਿਲੇ ਜਿਹੜਾ ਮੁਆਵਜ਼ਾ।
ਠੀਕ ਹੈ।
ਤੇ ਕਿਉਂਕਿ ਇਹਨਾਂ ਨੇ ਮਾਲਕ ਨੂੰ ਪੈਸੇ ਪੂਸੇ ਦੇ ਦਿੱਤੇ ਦੇ ਆ।
ਨਹੀਂ, ਨਹੀਂ ਸਰ, ਬਿਲਕੁਲ ਠੀਕ ਹੈ ਸਰ।
ਹਾਂ, ਹਾਂ, ਉੱਪਰੋਂ ਵੀ ਸਰਕਾਰ ਦਾ ਆਦੇਸ਼ ਇਹੀ ਹੈ।
ਠੀਕ ਸਰ।
ਜੋ ਵੀ ਸਰਕਾਰੀ ਇਮਾਰਤਾਂ ਵੀ, ਉਹ ਵੀ ਲੋਕਾਂ ਦੀਆਂ ਨੇ, ਜੇ ਉਹਦਾ ਵੀ ਨੁਕਸਾਨ ਹੋਇਆ ਤੇ ਇਹ ਪਿੰਡਾਂ ਦੇ ਲੋਕਾਂ ਦੇ ਉੱਤੇ ਮੁੱਖ ਮੰਤਰੀ ਜੀ ਨੇ ਭਰੋਸਾ ਕੀਤਾ ਵੀ ਤੁਹਾਡੇ ਪਿੰਡਾਂ ਦੇ ਲੋਕ ਦੱਸਣ ਸਾਨੂੰ ਵੀ ਆਹ ਨੁਕਸਾਨ ਹੋਇਆ। ਤੇ ਮਾੜਾ ਟਾਈਮ ਹਮੇਸ਼ਾ ਹੀ ਬੰਦੇ ਤੇ ਰਹਿੰਦਾ ਨਹੀਂ, ਆਂਦਾ ਆ, ਚਲਿਆ ਜਾਂਦਾ ਆ, ਲੇਕਿਨ ਇੱਕ ਦੂਜੇ ਦੀ ਬਾਂਹ ਫੜ ਕੇ ਰੱਖਣੀ, ਇੱਕ ਦੂਜੇ ਦਾ ਹੱਥ ਫੜ ਕੇ ਰੱਖਣਾ। ਕਿਸੇ ਬੰਦੇ ਨੂੰ ਇਸ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ ਕਿ ਮੇਰੇ ਘਰ ਕੋਈ ਆਇਆ ਨਹੀਂ।